ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੇ ਮੇਰੇ ਨਾਲ ਆ ਭਵਰਾਜਾ, ਟਹਿਲਦੇ ਟਹਿਲਦੇ ਆਪਾਂ ਆ ਗਏ ਆਂ ਧਾਰੀਵਾਲ ਦੀ ਮਿਲ ਗਰਾਊਂਡ ਦੇ ਇੱਕ ਜਗ੍ਹਾ ਤੇ। ਤੁਹਾਨੂੰ ਜਗ੍ਹਾ ਵਿਖਾਉਣ ਲੱਗੇ ਆਂ। ਸਾਹਮਣੇ ਬਹੁਤ ਸੋਹਣਾ ਸੂਰਜ ਹੋ ਰਿਹਾ ਵਾ ਅਸਤ, ਤੇ ਭਵਰਾਜਾ ਵੇਖ ਕੇ ਖੁਸ਼ ਹੋਣ ਡਿਆ ਵਾ, ਭਵਰਾਜਦੀਪ ਸਿੰਘ ਖੁਸ਼ ਹੋਣ ਡਿਆ ਵੀ ਇਹ ਕੀ ਚੀਜ਼ਾਂ ਵਾ ਜਿਹੜੀਆਂ ਇਹ ਵੀਡੀਓ ਬਣਾ ਬਣਾ ਕੇ ਵਿਖਾਉਂਦੇ ਆ, ਤੇ ਉਹ ਮੈਂ ਵਿਖਾਉਣ ਲੱਗਾ ਇਸ ਵੀਡੀਓ ਵਿੱਚ। ਇੱਧਰ ਮਿਲ ਗਰਾਊਂਡ ਤੇ ਇੱਕ ਨਜ਼ਾਰਾ ਬਣ ਡਿਆ ਵਾ, ਤਾਸ਼ ਵਾਲੇ ਤਾਸ਼ ਬਾਜੀ ਚੱਲਣ ਡਈ ਆ, ਪੂਰੀ ਗਰਾਊਂਡ 'ਚ ਲਹਿਰਾਂ ਬਹਿਰਾਂ ਵਾ, ਸੈਰਾਂ ਵਾਲੇ ਸੈਰ ਕਰਨ ਡੇ ਆ। ਅਸੀਂ ਇੱਥੋਂ ਮੇਲਾ ਵੇਖਣ ਆਏ ਸੀ ਆਹ ਜਿਹੜਾ ਗਰਾਊਂਡ ਦਾ। ਉਹ ਥੱਲੇ ਉਤਰਨਾ ਵਾ, ਇੱਕ ਮੁੱਦਾ ਬਣਿਆ, ਮੇਰੀ ਉਂਗਲ ਫੜਨ। ਇਹ ਆ ਜੀ ਬਹੁਤ ਹੀ ਸ਼ਾਨਦਾਰ ਸ਼ਾਮ, ਅਸਮਾਨ ਦਾ ਰੰਗ ਲਾਲ ਚਿੱਟਾ ਤੇ ਬਹੁਤ ਸ਼ਾਨਦਾਰ ਮੀਨਾਕਾਰੀ ਹੋਈ ਹੈ ਜਿੱਦਾਂ ਉੜਨ ਤਸ਼ਤਰੀ। ਮਿਲ ਗਰਾਊਂਡ ਦੇ ਜਸਟ ਨਾਲ ਮਿਲ ਆਉਂਦੀ ਆ, ਬ੍ਰਿਟਿਸ਼ ਇੰਡੀਆ ਕਾਰਪੋਰੇਸ਼ਨ ਮਿਲ, ਕੱਪੜੇ ਦੀ ਮਸ਼ਹੂਰ ਮਿਲ ਆ, ਉਹਦੀ ਚਿਮਨੀ ਆ। ਤੇ ਇੱਥੇ ਇੱਕ ਸਟਰਕਚਰ ਬਣੀ ਆ, ਵੇਖਣ 'ਚ ਲੱਗਦਾ ਵੀ ਪਾਣੀ ਪੂਣੀ ਇੱਥੇ ਇਕੱਠਾ ਕਰਦੇ ਜਾਂ ਪਿਓਰ ਕਰਦੇ, ਕੁਝ ਇਦਾਂ ਦਾ ਸਿਸਟਮ ਸੀ, ਮਿਲ ਨਾਲ ਕਨੈਕਟਡ ਕੋਈ ਚੀਜ਼ ਸੀ, ਇਹਦਾ ਸਾਨੂੰ ਪਤਾ ਨਹੀਂ ਆ। ਜਿਹਨੂੰ ਪਤਾ ਵਾ ਜ਼ਰੂਰ ਕਮੈਂਟ ਕਰਿਓ ਜੇ ਵੀਡੀਓ ਕਿਸੇ ਤੱਕ ਪਹੁੰਚਦੀ ਆ। ਤੇ ਇੱਥੇ ਪਾਣੀ ਆ, ਪਾਣੀ ਆ, ਛੱਪਰ ਵਾਲਾ ਜਿਹੜੀ ਦਾਲ ਜਿਹੀ ਹੁੰਦੀ ਆ, ਜੰਮੀ ਬੂਟੀ ਜੰਮੀ ਹੁੰਦੀ ਆ, ਉਹ ਬਣੀ ਆ। ਵਾਹਵਾ ਜੀ ਇਦਾਂ ਚੈਂਬਰ ਜਿਹੇ ਬਣੇ ਆ। ਦੇਸ਼ ਵਿੱਚ ਆਹ ਬੜੀ ਤਗੜੀ ਮਿਲ ਆ ਤੇ ਬਹੁਤ ਮਸ਼ਹੂਰ ਮਿਲ ਆ, ਵਰਲਡ ਲੈਵਲ ਦੀ ਮਸ਼ਹੂਰ ਮਿਲ ਆ ਜੀ, ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ। ਤੇ ਮਿਲ ਦੀ ਵਰਤੋਂ ਨਹੀਂ ਹੋ ਰਹੀ। ਸੰਨ 2010 ਤੋਂ ਬਾਅਦ ਲਗਭਗ ਮਿਲ ਬੰਦ ਆ ਤੇ ਕੁਝ ਕੁ ਮੁਲਾਜ਼ਮ ਰਹਿ ਗਏ ਆ ਜਿਹੜੇ ਰਿਟਾਇਰ ਹੋ ਜਾਣੇ ਆ ਕੁਝ ਸਮੇਂ ਬਾਅਦ, ਤੇ ਕੁਝ ਹੋ ਗਏ ਆ ਬਹੁਤ ਸਾਰੇ, ਤੇ ਜਦੋਂ ਉਹ ਵੀ ਹੋ ਗਏ ਤੇ ਉਦੋਂ ਕੰਮ ਜਿਹੜਾ ਵਾ ਮਿਲ ਦਾ ਬੰਦ ਹੋ ਜਾਏਗਾ ਤੇ ਬਾਅਦ ਚ ਪਤਾ ਨਹੀਂ ਇਹਦਾ ਕੀ ਬਣਨਾ ਵਾ। ਅਜੇ ਜਿੰਨਾ ਚਿਰ ਮੁਲਾਜ਼ਮ ਆ, ਓਨਾ ਚਿਰ ਇਹਦੀ ਹੋਂਦ ਹੈਗੀ ਆ। ਤੇ ਇਹ ਚਿਮਨੀ ਆਪਣੇ ਆਪ 'ਚ ਇੱਕ ਯਾਦਾਂ ਛੱਡਦੀ ਆ ਜੀ, ਦੱਸਦੀ ਆ ਵੀ ਮੈਂ ਕਦੀ ਹੈਗੀ ਸੀ, ਮੈਂ ਜਿੰਦੀ ਸੀ। ਇੱਟਾਂ ਦੀ ਮੀਨਾਕਾਰੀ ਆ। ਇਹਦੇ ਜਸਟ ਇਸ ਏਰੀਏ 'ਚ ਉਹ ਜਿਹੜਾ ਹੂਟਰ ਵੱਜਦਾ ਹੁੰਦਾ ਸੀ, ਉਹਦਾ ਇੱਕ ਜ਼ਬਰਦਸਤ ਬਣਿਆ ਸਿਸਟਮ ਜਿਹਾ, ਇਹਦੇ ਥੱਲੇ ਹੀ ਤੁਸੀਂ ਲਾ ਸਕਦੇ ਜੀ, ਇੱਥੇ ਜੀ ਚੈਂਬਰ ਬਣਿਆ ਸੀ ਹੂਟਰ, ਉਹ ਮਿਲ ਦੇ ਅੰਦਰ ਆ, ਮਿਲ ਦੀ ਕੰਧ ਪੈ ਜਾਂਦੀ ਆ। ਸਾਡੇ ਦੇਸ਼ ਵਿੱਚ ਜਿਹੜੀ ਚੀਜ਼ਾਂ ਨਾ, ਜਿਹੜੀਆਂ ਬਣੀਆਂ ਚੀਜ਼ਾਂ, ਉਹ ਬਰਬਾਦ ਹੁੰਦੀਆਂ ਵਾ ਤੇ ਨਵੀਆਂ ਨੂੰ ਲਾਇਆ ਜਾਂਦਾ ਵਾ, ਕਿਉਂਕਿ ਉਹ ਨਵੇਂ ਬਿੱਲ ਪੈਣੇ, ਨਵਾਂ ਸਭ ਕੁਝ ਪੈਣਾ। ਵੀਡੀਓ 'ਚ ਨਵੇਂ ਨਵੇਂ ਪੰਛੀ ਦਿਖਣ ਡੇ ਆ। ਉਹ ਗੱਡੀ ਲੋਡ ਕੇ ਲੈਣ ਡਈ ਆ। ਉਹਦਾ ਪਹਾੜ ਕਾਫੀ ਉੱਚਾ ਹੈ ਨਾ, ਕਿ ਨਹੀਂ? ਪਹਾੜ ਉੱਚਾ ਹੀ ਯਾਰ।